ਨਾ ਲਾਓ ਇੰਨੇ ਲੰਗਰ, ਨਾ ਕਰੋ ਰੁਮਾਲਿਆਂ ਤੇ ਖਰਚ, ਨਾ ਕਰੋ। ਗੁਰੂ ਰਾਮਦਾਸ ਨੂੰ ਉਹਨਾਂ ਦਾ ਮਨ ਤਾਂ ਖੁਸ਼ ਹੋਏਗਾ ਜੇ ਗੁਰੂ ਰਾਮਦਾਸ ਦੀ ਔਲਾਦ ਖੁਸ਼ ਹੋਏਗੀ। ਮੇਰੀਆਂ ਅੱਖਾਂ 'ਚ ਅਥਰੂ ਆਉਂਦਾ ਹੈ ਇਹ ਦੇਖ ਕੇ ਕਿ ਇਸ ਇਹ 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 ਸਾਡੀ ਸਾਡੀ ਜਿਹੜੀ ਪਨੀਰੀ ਹੈ, ਇਹਦਾ ਕੀ ਹਾਲ ਹੈ। ਅਸੀਂ ਫੁੱਲ ਲਾਈ ਜਾਂਦੇ ਹਾਂ, ਕਰੋੜ ਕਰੋੜ ਦੇ ਫੁੱਲ ਲਾ ਦਿੱਤੇ, ਕਰੋੜ ਕਰੋੜ ਦੇ ਉਹ ਲਾਤੇ। ਗੁਰੂ ਦੇ ਘਰ ਨੂੰ ਕੋਈ ਫੁੱਲਾਂ ਦੀ ਲੋੜ ਹੈ ਜਾਂ ਪੰਜ ਪੰਜ ਲੱਖ ਦੇ ਰੁਮਾਲੇ ਲਾਤੇ, ਉਹ ਕਾਹਦੇ ਤੋਂ ਲਾਤੇ ਬਈ? ਆਓ ਇੱਥੇ ਆ ਕੇ ਸੇਵਾ ਕਰੋ।
ਹਰ ਅੰਮ੍ਰਿਤ ਭਗਤ ਭੰਡਾਰ ਗਏ। ਹਰ ਅੰਮ੍ਰਿਤ ਭਗਤ ਭੰਡਾਰ।
ਇਹਨਾਂ ਦਾ ਪਾਣੀ ਰਿਹਾ ਤੇ ਘਰ ਦਾ ਸਮਾਨ ਤਕਰੀਬਨ ਕਾਫੀ ਖਰਾਬ ਹੋ ਚੁੱਕਾ ਹੈ।
ਓਏ ਹੋਏ ਹੋਏ ਹੋਏ, ਹੂੰ
ਇੱਕ ਮਹੀਨਾ ਘਰ ਤੋਂ ਬੇਘਰ ਹੋ ਕੇ ਰਹੇ ਨੇ ਰਿਸ਼ਤੇਦਾਰੀਆਂ 'ਚ। ਆ ਉੱਪਰੋਂ ਲੈ ਕੇ ਥੱਲੇ ਤੱਕ ਤੇੜ ਆਈ ਹੋਈ ਹੈ।
ਆ ਚੁੱਕੀ ਹੈ ਇੱਥੇ ਕਾਲਮ ਦੀ।
ਥੱਲੇ ਔਰ ਉਹਦੇ ਥੱਲੇ ਦੋ ਬੀਮ ਖੜੇ ਕਰ ਦਾਂਗੇ, ਸੀਮੈਂਟ ਸੀਮੈਂਟ ਦੇ ਪਿੱਲਰ ਵਾਲੇ ਬੀਮ ਖੜੇ ਕਰ ਦਾਂਗੇ ਥੱਲੋਂ ਲਿਆ ਕੇ, ਕੋਈ ਗੱਲ ਨਹੀਂ।
ਇਹ ਫਰਸ਼ ਵੀ ਬੈਠੀ ਹੋਈ ਹੈ।
ਦਲ ਦਲ ਵਣਜਾਰਾ ਵਣਜ ਹੈ ਗੁਰ ਸਾਹਿਬ
ਨਹੀਂ, ਇਹ ਇਹ ਠੀਕ ਹੋ
ਇਹ ਜਿਹੜਾ ਨਾ ਤੇੜਾਂ ਸਾਰੀਆਂ ਆ ਚੁੱਕੀਆਂ ਨੇ।
ਸਭਾ।
ਇਹ ਦੇਖਣਾ ਹੈ।
ਇਹ ਨੌ ਇੰਚ ਉੱਪਰ ਦੀ ਦੀਵਾਰਾਂ ਬਣੀਆਂ ਹੋਈਆਂ ਨੇ ਇਹਨਾਂ ਦੀਆਂ। ਇਹਨੂੰ ਜ਼ਿਆਦਾ ਛੇੜਾਂਗੇ ਤਾਂ ਬਹੁਤ ਜ਼ਿਆਦਾ ਲਾਸ ਹੋਏਗਾ। ਇਸ ਇਹਦੇ 'ਚ ਕੰਕਰੀਟ ਭਰਿਆ ਜਾਏਗਾ।
ਲਿਲਾਟ ਲਿਖਾਸੇ, ਜਿਨ ਧੂਰ ਲਿਖਤ ਲਿਲਾਟ ਲਿਖਾਸੇ।
ਅਸੀਂ ਹੋ ਗਏ ਜੀ, ਦੋ ਦਿਨ ਹੋ ਗਏ ਨੇ ਇੱਥੇ ਆਏ ਆ। ਅਸੀਂ ਪਹਿਲੇ ਤੇ ਗਏ ਸੀ ਘਾਟ ਘਾਟੀ ਕੇ ਗਾਨੀ ਕੇ ਪੇਟ।
ਗਾਨੀ ਕੇ ਪੇਟ।
ਗਾਨੀ ਕੇ ਪੇਟ ਤੇ ਬਿਲਕੁਲ ਹੀ ਕੋਈ ਵੀ ਘਰ ਨਹੀਂ ਬਚਿਆ, ਭਾਵੇਂ ਉਹ ਅਹ, ਜਿਹੜੀ ਮਰਜ਼ੀ ਕਮਿਊਨਿਟੀ ਨੂੰ ਕਹਿ ਲਓ, ਉਹ ਰਹਿੰਦੇ। ਮੇਨ ਗੱਲ ਹੈ ਕਿ ਉਹਨਾਂ ਦੀ ਛੱਤ ਹੋਣੀ ਚਾਹੀਦੀ ਹੈ। ਹੁਣ ਅਸੀਂ ਇਹ ਫਿਰ ਇੰਤਜ਼ਾਰ, ਅਸੀਂ ਇਹ ਪਲਾਨ ਕੀਤਾ ਵੀ ਅਸੀਂ ਇਹਨਾਂ ਨੂੰ ਪੰਜਾਹ ਘਰ ਬਣਾ ਕੇ ਦੇਵਾਂਗੇ। ਉਹ ਪੰਜਾਹ ਘਰ ਫਿਰ ਅਸੀਂ ਦੇਖੇ ਆ ਵੀ ਉੱਥੇ ਲੋੜ ਹੈ ਤੇ ਟੀਮ ਅਸੀਂ ਇੱਕ ਛੱਡੀ ਹੈ।
ਛੱਡੀ ਹੋਈ ਨਾ।
ਪਰ ਭੈਣ ਜੀ ਨੇ ਸਾਨੂੰ ਕਿਹਾ, ਨਹੀਂ, ਤੁਸੀਂ ਸਾ- ਸਾਨੂੰ ਮਿਲੋ, ਅਸੀਂ ਤੁਹਾਨੂੰ ਹੋਰ ਪਿੰਡ ਵਿੱਚ ਹੀ ਲਿਆਉਂਦੇ ਹਾਂ। ਅੱਜ ਅਸੀਂ ਹੁਣ ਸ਼ਿਕਾਰ ਮਾਛੀਆਂ ਆਏ ਹਾਂ। ਅਸੀਂ ਵੇਖਿਆ ਕਿ ਬਣੇ ਬਣਾਏ ਘਰ ਵੀ ਜਿਹੜੇ ਹੈ, ਉਹਨਾਂ 'ਚ ਰਿਪੇਅਰ ਦੀ ਲੋੜ ਹੈ।
ਤੇ ਕਣਿਆ ਬਹੁ ਤੀਰਥ ਪਵਿਆ ਤੇ ਤੋਂ ਲਵਿਆ, ਬਹੁ ਪੇਕੀਆਂ ਤੇ ਦੁੱਖ ਦੀਆਂ ਸੋਵੇ ਜੀਆ ਆਪਣਾ।
ਇਹਦੇ ਥੱਲੇ ਇੱਕ ਛੋਟਾ ਜਿਹਾ ਬੀਮ ਖੜਾ ਕਰਤਾ ਜਾਏ ਚਾਰ ਇੰਚ ਦਾ, ਇਹਨੂੰ ਛੇੜਿਆ ਨਾ ਜਾਏ। ਇਹਨੂੰ ਖੱਡਾ ਖੋਦ ਕੇ ਕੰਕਰੀਟ ਕਰਤਾ ਜਾਏ ਔਰ ਇਹਦੇ ਉੱਤੇ ਹੀ ਇਹੀ ਜਿਹੜੀ ਇਹਨਾਂ ਦੀ ਸਿੱਲੀ ਟਾਈਲ ਲੱਗੀ ਹੈ ਨਾ, ਇਹ ਲਗਾ ਕੇ ਉੱਪਰ ਕੰਕਰੀਟ ਪਾ ਦਿਓ। ਇਹਨੂੰ ਜ਼ਿਆਦਾ ਤੋੜਾ ਤਾੜੀ ਕੀਤੀ ਤੇ ਜ਼ਿਆਦਾ ਖਰਾਬ ਹੋ ਜਾਏਗਾ।
ਇੰਟੈਕਟ ਰਹਿਣਗੇ।
ਹਾਂ, ਸਭ ਇੰਟੈਕਟ ਰਹਿਣਗੇ, ਕੋਈ ਇਸ਼ੂ ਨਹੀਂ।
ਵੈਰੀ ਗੁੱਡ।
ਇਹਦੇ ਥੱਲੇ ਨਾ, ਇਹਦੇ ਥੱਲੇ ਚੇਰੀ ਕੱਟ ਕੇ ਪਿੱਲਰ ਬਣ ਜਾਏਗਾ ਥੱਲੇ।
ਹੂੰ। ਅੱਛਾ।
ਇਹਦੇ ਥੱਲੇ ਇਹਦੇ ਥੱਲੇ ਥੱਲੋਂ ਇਹ ਇਹ- ਇਹ ਜਿਹੜਾ ਅੰਦਰ।
ਲੱਗਿਆ ਹੈ ਨਾ ਸਾਰਾ, ਇਹ ਸਭ ਝਾੜ ਦੇਣਗੇ। ਇਹਦੇ ਉੱਤੇ ਫਿਰ ਇੱਟਾਂ ਲੱਗੀਆਂ ਹੋਣਗੀਆਂ, ਬ੍ਰਿਕਸ ਲੱਗੀਆਂ ਹੋਣਗੀਆਂ। ਬ੍ਰਿਕਸ ਨੂੰ ਕੁਝ ਨਹੀਂ ਕਰਾਂਗੇ, ਸਿਰਫ ਇਹ ਕੱਲ੍ਹ ਨੂੰ
ਜਿਸ ਤਰ੍ਹਾਂ ਇਹ ਗਾਰਡਰ ਲੱਗਾ ਨਾ, ਇਹ ਗਾਰਡਰ ਦਾ ਖਿੱਚ ਕੇ ਥੱਲੇ ਲਾ ਕੇ
ਗਾਰਡਰ ਖਿੱਚ ਕੇ ਨਾ, ਜਿਵੇਂ ਕਰੈਕ ਆਇਆ ਨਾ ਹੁਣੇ, ਇਹ ਕਰੈਕ ਆ ਗਿਆ, ਇਹਨੂੰ ਕੁਝ ਨਹੀਂ ਕਰਾਂਗੇ, ਇਹਨੂੰ ਸਭ ਨੂੰ ਛਿੱਲ ਦਾਂਗੇ, ਹੱਥ ਕੀ ਥੋੜੀ ਮਾਰ ਕੇ ਇਹਨੂੰ ਗਿਰਾ ਕੇ ਇਹਦੇ ਨਵਾਂ ਪਲਾਸਟਰ ਕਰਕੇ। This well enough, ਇਹਨੂੰ ਛਿੱਲ ਦੇਣਗੇ।
ਫਿਰ ਪਛਤਾਣੀ। ਸਤਿਗੁਰ ਭੇਟੈ ਸੋ ਸੁਖ ਪਾਏ, ਹਰ ਕਾ ਨਾਮ ਮਨ ਵਸਾਏ। ਨਾਨਕ ਨਦਰ ਕਰੇ ਸੋ ਪਾਏ। ਆਸ ਅੰਦੇਸੇ ਤੇ ਨੇ ਕੇਵਲ।
ਦੋ ਬੇਟੀਆਂ ਸੀ ਤੇ ਇੱਕ ਬੇਟੀ ਦੀ ਡੈਥ ਹੋ ਚੁੱਕੀ ਹੈ। ਇਹਨਾਂ ਦੇ ਫਾਦਰ ਸਾਹਿਬ ਦੋ ਹਜ਼ਾਰ ਸੋਲਾਂ ਦੇ ਵਿੱਚ ਅਕਾਲ ਚਲਾਣਾ ਕਰ ਗਏ ਨੇ। ਮਾਵਾਂ ਧੀਆਂ ਨੇ, ਡੇਢ ਕਿੱਲਾ ਜ਼ਮੀਨ ਹੈ।
ਅੱਛਾ, ਤੇ ਕੌਣ ਵਾਹੁੰਦਾ ਫਿਰ? ਠੇਕੇ ਤੇ?
ਇਹ ਵਾਹੁੰਦੇ ਆ।
ਭਰਾ ਹੀ ਵਾਹੁੰਦੇ ਨੇ। ਤਿੰਨ ਭਰਾ ਇਕੱਠੇ ਰਹਿੰਦੇ ਨੇ, ਪਰ ਰੋਟੀ ਪਾਣੀ ਵੱਖਰਾ ਹੈ। ਇਹ ਦਸ ਪਲੱਸ ਇੱਕ ਵਿੱਚ ਪੜ੍ਹਦੀ ਪਈ ਹੈ। ਜਿਹੜਾ ਤੁਹਾਨੂੰ
ਪੜ੍ਹਾਈ ਪੜ੍ਹਾਈ ਚੰਗੀ ਚੱਲ ਰਹੀ?
ਤੇ ਗੱਡੀ ਹੈਗੀ ਤੇ ਨਾਲ
ਸੋਹਣੀ ਕਰ ਰਹੇ ਇਹ ਪਲੱਸ ਦਸ ਪਲੱਸ ਕਰ ਰਹੀ ਹੈ। ਹਾਂਜੀ। ਇਹਨੇ ਬੀਐਸਸੀ ਨਰਸਿੰਗ ਕਰਨੀ ਕਹਿੰਦੀ। ਸੋ ਤੁਸੀਂ ਕੀ ਕਰ ਰਹੇ ਹੋ?
ਮੈਂ ਪਲੱਸ ਵਨ ਚ ਹੀ।
ਪਲੱਸ ਵਨ ਚ? ਇਸ ਤੋਂ ਬਾਅਦ ਕੀ ਕਰਨਾ?
ਦੋਨੋਂ ਇਕੱਠੀਆਂ ਪੜ੍ਹਦੀਆਂ।
ਇਸ ਤੋਂ ਬਾਅਦ ਮੈਂ ਵੀ ਨਰਸਿੰਗ ਦਾ।
ਨਰਸਿੰਗ ਨਰਸਿੰਗ ਦਾ ਕਿਉਂ ਸ਼ਾ- ਚਾਅ ਹੈ, ਇੱਛਾ ਕਿਉਂ ਨਰਸਿੰਗ ਦਾ?
ਸੇਵਾ ਕਰਨੀ।
ਇਹਨਾਂ ਦੀ ਜਿੰਨੀ ਫੀਸ ਹੈ ਨਾ, ਉਹ ਤੁਹਾਡੀ ਕੰਪਨੀ ਪੇ ਕਰੇਗੀ।
ਠੀਕ ਹੈ।
ਬੈਗ ਉੱਥੇ ਨਾ ਬੈਗ ਪਿਆ ਇੱਕ, ਮੈਂ ਵੀ ਕੜੇ ਕੜੇ ਪਏ
ਜਿਹੜੇ ਬੱਚੇ ਨੇ, ਦੋ ਬੱਚੇ ਨੇ, ਬੀਐਸਸੀ ਕਰਨ ਤੱਕ ਹਰ ਮੰਥ ਇਹਨਾਂ ਨੂੰ ਕਿੰਨਾ ਪੈਸਾ ਚਾਹੀਦਾ, ਮੈਨੂੰ ਦੱਸ ਦਿਓ। ਉੱਥੇ ਪੰਜ ਚਾਰ ਸਾਲ
ਕੋਈ ਇਹਨਾਂ ਦਾ ਐਡਰੈਸ ਨੋਟ ਕਰਕੇ ਅਸੀਂ ਤੁਹਾਨੂੰ
ਨਹੀਂ, ਇਹਨਾਂ ਦਾ ਅਕਾਊਂਟ ਨੰਬਰ, ਅਕਾਊਂਟ ਖੋਲ ਦਿਓ।
ਹਾਂਜੀ, ਠੀਕ।
ਹਰ ਮਹੀਨੇ ਉਹਨੇ ਪੈਸੇ ਤੇ ਜਮ੍ਹਾਂ ਹੋ ਜਾਣਗੇ।
ਜਤਿੰਦਰ ਸਿੰਘ, ਨੋਟ ਕਰ ਬੇਟਾ।
ਇਹਨਾਂ ਦੇ ਨਾਂ ਤੇ ਅਕਾਊਂਟ ਖੋਲ ਦਿਓ ਤੁਸੀਂ। ਫੀ ਜਿਹੜੀ ਫੀ ਪੇ ਸਲਿੱਪ ਹੋਏਗੀ।
ਇਹ ਨਾ ਮੈਂ ਮਨਜੀਤ ਨੂੰ ਕਹਿਣਾ, ਇਹਨਾਂ ਨਾਲ ਗੱਲ ਕਰ ਲੈਂਦੀ ਹੈ।
ਵੀ ਇਹਨਾਂ ਨੂੰ ਦੋਨੋਂ ਬੱਚਿਆਂ ਦਾ ਜਦ ਤੱਕ ਬੀਐਸਸੀ ਨਹੀਂ ਹੁੰਦੀ, ਆਨੰਦ ਟਿਊਸ਼ਨ ਇਹਨਾਂ ਦੀ ਫੀਸ ਪੇ ਕਰੇਗੀ।
ਤੂੰ ਕਰੇਗਾ ਜਾਂ ਉਹ?
ਨਹੀਂ, ਮੈਂ ਕਰ ਦਾਂਗਾ। I will do.
ਵਿੱਚ ਵਸ ਹਰ ਧਾਰਾ, ਜੋ ਪਾਵੇ ਭਾਂਡੇ ਵਿੱਚ ਵਾਸਾ ਨਿਕਲੇ।
ਹੁਣ ਇਹ ਇੱਥੇ ਇਹ ਸਾਡੇ ਵਰਗੇ ਬੰਦੇ ਦਾ ਕੰਮ ਨਹੀਂ ਹੈ, ਇਹ ਕੰਮ ਹੈ ਸੰਸਥਾਵਾਂ ਦਾ, ਜਿਸ ਤਰ੍ਹਾਂ ਐਸ ਜੀ ਪੀ ਸੀ ਹੈ, ਗੁਰਦੁਆਰਾ ਦੇ ਗੁਰਦੁਆਰੇ ਨੇ। ਨਾ ਕਿ ਅਸੀਂ ਗੁਰਦੁਆਰੇ ਦੀਆਂ ਅ, ਇੱਟਾਂ ਇਕੱਠੀਆਂ ਕਰੀਏ ਤੇ ਗੁਰਦੁਆਰੇ ਬਣਾਈ ਜਾਈਏ। ਅੱਜ ਹਰ ਇੱਕ ਫਾਰਮਰ ਨੂੰ ਤੁਹਾਡੀ ਲੋੜ ਹੈ। ਉਹ ਜਿਨ੍ਹਾਂ ਦੇ ਘਰ ਢਹਿ ਗਏ ਆ, ਜਿਨ੍ਹਾਂ ਦੀਆਂ ਛੱਤਾਂ ਚੋ ਰਹੀਆਂ, ਜਿਨ੍ਹਾਂ ਦੇ ਰਿਪੇਅਰ ਦੇ ਕੰਮ ਹੈ, ਇਹ ਕੋਈ ਬਹੁਤ ਵੱਡਾ ਕੰਮ ਨਹੀਂ ਹੈ। ਇੱਕ ਰਾਜ ਮਿਸਤਰੀ ਹੋਵੇ, ਇੱਕ ਓਵਰਸੀਅਰ ਹੋਵੇ, ਜਿਹੜਾ ਵੇਖੇ, ਰਾਜ ਮਿਸਤਰੀਆਂ ਨੂੰ ਗਾਈਡ ਕਰੇ ਔਰ ਉਹਨਾਂ ਦੇ ਘਰ ਦੀ ਰਿਪੇਅਰ ਹੋਵੇ। ਜੇ ਸਮਾਨ ਨਹੀਂ ਹੈਗਾ, ਹੁਣ ਜਿਹੜੇ ਸਾਡੇ ਵਰਗੇ ਬੰਦੇ ਤੇ ਐਸਜੀਪੀਸੀ ਕੋਲ ਕਈ ਹੋਣੇ, ਕਿਸੇ ਕੋਲੋਂ ਸੀਮੈਂਟ ਲੈ ਲੈ, ਕਿਸੇ ਕੋਲੋਂ ਰੇਤਾ ਲੈ ਲੈ, ਕਿਸੇ ਕੋਲੋਂ ਬਜਰੀ ਲੈ ਲੈ, ਤੇ ਘੱਟ ਤੋਂ ਘੱਟ ਇਹਨਾਂ ਦੇ ਕੰਮ ਚੱਲਣ। ਦੇਖੋ ਨਾ ਜੀ, ਅਸੀਂ ਇੱਥੇ ਰਹਿਣ ਵਾਲੇ ਨਹੀਂ ਹੈ, ਰਹਿਣ ਵਾਲੇ ਬੰਦੇ ਹੀ ਇਹ ਕੰਮ ਕਰਵਾ ਸਕਦੇ ਹੈ। ਤਾਂ ਮੇਰੀ ਗੁਜ਼ਾਰਿਸ਼ ਹੈ, ਦੋ ਹੱਥ ਜੋੜ ਕੇ ਬੇਨਤੀ ਹੈ ਕਿ ਨਾ ਲਾਓ ਇੰਨੇ ਲੰਗਰ, ਨਾ ਕਰੋ ਰੁਮਾਲਿਆਂ ਤੇ ਖਰਚ, ਨਾ ਕਰੋ ਗੁਰੂ ਰਾਮਦਾਸ ਨੂੰ ਉਹਨਾਂ ਦਾ ਮਨ ਤਾਂ ਖੁਸ਼ ਹੋਏਗਾ ਜੇ ਗੁਰੂ ਰਾਮਦਾਸ ਦੀ ਔਲਾਦ ਖੁਸ਼ ਹੋਏਗੀ। ਤੇ ਮੇਰੀਆਂ ਅੱਖਾਂ 'ਚ ਅਥਰੂ ਆਉਂਦਾ ਹੈ ਇਹ ਦੇਖ ਕੇ ਕਿ ਇਸ ਇਹ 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 ਸਾਡੀ ਸਾਡੀ ਜਿਹੜੀ ਪਨੀਰੀ ਹੈ, ਇਹਦਾ ਕੀ ਹਾਲ ਹੈ। ਅਸੀਂ ਫੁੱਲ ਲਾਈ ਜਾਂਦੇ ਹਾਂ, ਕਰੋੜ ਕਰੋੜ ਦੇ ਫੁੱਲ ਲਾ ਦਿੱਤੇ, ਕਰੋੜ ਕਰੋੜ ਦੇ ਉਹ ਲਾਤੇ। ਗੁਰੂ ਦੇ ਘਰ ਨੂੰ ਕੋਈ ਫੁੱਲਾਂ ਦੀ ਲੋੜ ਹੈ ਜਾਂ ਪੰਜ ਪੰਜ ਲੱਖ ਦੇ ਰੁਮਾਲੇ ਲਾਤੇ, ਉਹ ਕਾਹਦੇ ਤੋਂ ਲਾਤੇ ਬਈ? ਆਓ ਇੱਥੇ ਆ ਕੇ ਸੇਵਾ ਕਰੋ, ਬੱਚਿਆਂ ਨੂੰ ਪੜ੍ਹਾਓ, ਬੱਚਿਆਂ ਦੇ ਨੂੰ ਅੱਗੋਂ ਕੁਝ ਸਿਖਾਓ ਤੇ ਤਾਂ ਹੀ ਗੱਲ ਬਣੇਗੀ।
ਹਾਂ, ਅੱਛਾ ਹੈ ਇੱਕ ਦਾ ਇਹ ਸੋਨੇ ਦਾ ਹੈ।
ਲਿਆਓ ਬੇਟਾ, ਲਿਆਓ।
ਹੁਣ ਦਾਦੀ ਦਾਦੀ ਕਹੇਗੀ ਵੀ ਤੁਸੀਂ ਕੜੇ ਨਹੀਂ ਲਾਉਣੇ, ਹੈ ਨਾ? ਜੇ ਤੁਸੀਂ ਮੋਟੇ ਹੋ ਗਏ ਫਿਰ ਅਸੀਂ ਖੋਲ ਦੇਵਾਂਗੇ।
ਥੋੜਾ ਵੱਡਾ ਕਰੋ।
ਆਪਣਾ ਕੀ ਉਪਰਾਲਾ ਹੋਏਗਾ ਇਸ
ਮੇਰਾ ਉਪਰਾਲਾ ਇਹ ਹੈ ਜੀ, ਅਸੀਂ ਤੇ ਆਲਰੇਡੀ ਇੱਕ ਬੰਦੇ ਹੁਣ ਉੱਥੇ ਲਾਤੇ ਆ, ਅੱਜ ਉਹ ਮਾਰਕਿੰਗ ਕਰ ਰਹੇ ਜਿੱਥੇ ਤੇ ਘਰ ਬਣਨੇ ਆ। ਅਸੀਂ ਇੱਕ ਘਰ ਦੋ ਰੂਮ ਵਾਲਾ ਬਣਾ ਕੇ ਲੈ ਕੇ ਵੀ ਆਏ ਹਾਂ, ਪਰ ਉਹ ਉੱਥੇ ਲੱਗ ਨਹੀਂ ਸਕਦਾ ਕਿਉਂਕਿ ਉੱਥੇ ਇੱਕ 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 ਫੈਮਿਲੀ ਹੈ। ਅਸੀਂ ਸਮਝਿਆ ਜੀ ਕੋਈ ਦੋ ਦੀ ਫੈਮਿਲੀ ਹੋਏਗੀ ਤਾਂ ਉੱਥੇ ਅਸੀਂ ਲਵਾ ਦਿਆਂਗੇ। ਉਹ ਉਹ ਇੱਥੇ ਪਿਆ ਹੋਇਆ ਆਪਣਾ ਐਮਪੀ ਸਾਹਿਬ ਦੇ ਉੱਥੇ ਗੋਡਾਊਨ 'ਚ, ਦੇ ਕੀ ਨਾਮ, ਸਰ ਸਰਪੰਚ ਸਰਬਜੀਤ ਸਿੰਘ ਦੇ ਉੱਥੇ ਪਿਆ, ਠੀਕ ਹੈ ਨਾ ਜੀ। ਗੱਦੇ ਵੀ ਲਿਆਏ ਸਾਂ ਅਸੀਂ, ਉਹ ਵੀ ਉੱਥੇ ਪਏ ਹੈ। ਤੇ ਅਸੀਂ ਪਹਿਲੇ ਤੇ ਉਹ ਕੰਮ ਕਰਾਂਗੇ ਜਿਹੜਾ ਗਾੜੀ ਕੇ ਪਲੱਸ ਕਣੀ ਕੇ ਪੇਟ। ਉਸ ਤੋਂ ਬਾਅਦ ਮੈਂ ਹੁਣੇ ਦਿੱਲੀ ਫੋਨ ਕੀਤੀ ਹੈ, ਮੈਂ ਦੋ ਦੋ ਤਿੰਨ ਓਵਰਸੀਅਰ ਮੰਗਾ ਰਿਹਾ, ਠੀਕ ਹੈ ਨਾ ਜੀ, ਤੇ ਉਹ ਇੱਥੇ ਆਣਗੇ। ਹੁਣ ਦੇਖੋ ਭੈਣ ਜੀ, ਸੀਜ਼ਨ ਹੈ ਦੀਵਾਲੀ ਦਾ, ਇਹ ਦੀਵਾਲੀ ਲੰਘ ਜਾਵੇ, ਉਸ ਤੋਂ ਬਾਅਦ ਜੇ ਇਹ ਸੇਵਾ ਕਰਦੇ ਨੇ ਤੇ ਜੀ ਹਜ਼ੂਰੀ, ਕਿਉਂਕਿ ਇਹਨਾਂ ਨੇ ਵੀ ਹੁਣ ਬਾਬਾ ਜੀ ਨੂੰ ਬੇਨਤੀ ਕੀਤੀ ਹੈ, ਬਾਬਾ ਬਚਨ ਸਿੰਘ ਵਾਲਿਆਂ ਦੇ ਬੰਦਿਆਂ ਨੂੰ ਤੇ ਉਹ ਅਗਰ ਬੰਦੇ ਭੇਜ ਦਿੰਦੇ ਨੇ, ਇੱਕ ਜਗ੍ਹਾ ਉਹਨਾਂ ਨੂੰ ਸਟੇਸ਼ਨ ਕਰਾ ਦਿਆਂਗੇ, ਜਿੱਥੇ ਇੱਥੇ ਉਹਨਾਂ ਨੂੰ ਸਮਾਨ ਚਾਹੀਦਾ ਸਮਾਨ ਅਸੀਂ ਭੇਜਦੇ ਜਾਵਾਂਗੇ।
ਬੰਦੇ ਭੇਜ ਰਹੇ ਨੇ ਤੇ ਹੁਣ
ਉਹ ਆਪਣੇ ਰਾਜ ਮਿਸਤਰੀ ਲੈ ਕੇ ਇਹ ਲੈ ਕੇ ਸਾਰਿਆਂ ਕੰਮ ਕਰਾ ਦੇਣਗੇ। ਇਹ ਹੁੰਦਾ।
ਜਿੱਥੇ ਅਸੀਂ ਨਹੀਂ ਹੋਵਾਂਗੇ ਉੱਥੇ ਵਾਹਿਗੁਰੂ ਹੈ, ਜਿੱਥੇ ਕੁਛ ਨਹੀਂ ਹੋਏਗਾ ਉੱਥੇ ਵਾਹਿਗੁਰੂ ਹੈ। ਜਿੱਥੇ ਘਰ ਮੰਡੀਆਂ ਮਸਾਈਆਂ ਉਹ ਫਿਰ ਦੁਨੀਆ ਹੈ, ਹੈਨਾ? ਅੱਖਾਂ ਮੀਟ ਕਰਕੇ ਜੇ ਸਭ ਕੁਝ ਨਹੀਂ ਦਿਸਦਾ ਕੁਝ ਵੀ, ਉੱਥੇ ਵਾਹਿਗੁਰੂ ਹੈ। ਤੇ ਜਦੋਂ ਤੁਹਾਨੂੰ ਤੁਸੀਂ ਉਦਾਸ ਹੋ, ਤੁਸੀਂ ਸੋਚਣਾ ਕੀ ਕਰਨਾ, ਅੱਖਾਂ ਬੰਦ ਕਰਕੇ ਵਾਹਿਗੁਰੂ ਨਹੀਂ ਕਹਿਣਾ ਮੈਂ ਕੁਝ ਨਹੀਂ ਦੇਖ ਵੇਖਣਾ, ਓਕੇ?
ਵਾਹਿਗੁਰੂ ਵਾਹਿਗੁਰੂ।
ਜੇ ਨਹੀਂ ਕੁਝ ਦਿਸਦਾ ਉਸ ਵੇਲੇ ਤੁਸੀਂ ਆਨੰਦ ਵਿੱਚ ਹੋ।
ਧੰਨ ਗੁਰੂ ਨਾਨਕ, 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 ਵਾਹਿਗੁਰੂ ਜੀ ਕਾ ਖਾਲਸਾ,
ਧੰਨ ਗੁਰੂ ਨਾਨਕ। ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੋਏ ਦਾਰੂ ਪਾਪ ਕਟੈ ਕੋਇ, ਨਾਨਕ ਵਖਾਣੈ ਬੇਨਤੀ ਜਿਨ ਸੱਚ ਪੱਲੇ, ਬੇਨਤੀ ਜਿਨ ਸੱਚ ਪੱਲੇ ਹੋਏ।